ਸਤਿ ਸ਼੍ਰੀ ਅਕਾਲ, ਵੈਦ ਚਰਨ ਕਮਲ ਸਿੰਘ, ਓਲਡ ayurveda ਧੂਰੀ ਤੋਂ। ਸੰਤ ਗੋਬਿੰਦ ਦਾਸ ayurvedic ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ ਤੇ ਬਹੁਤ ਸੋਹਣਾ ਰਿਜ਼ਲਟ ਇੱਕ ਹੋਰ ਤੁਹਾਨੂੰ ਦਿਖਾਉਣ ਲੱਗਿਆ। ਗੁਰਜੋਤ ਸਿੰਘ ਜੀ ਆਏ ਨੇ ਤੇ ਇਹਨਾਂ ਦਾ ਭੰਗੜਾ ਗਰੁੱਪ ਆ ਬਹੁਤ ਵਧੀਆ, ਨੱਚਦੀ ਜਵਾਨੀ ਇਹਨਾਂ ਦਾ ਗਰੁੱਪ ਹੈ ਭੰਗੜਾ। ਆ ਫੋਟੋਆਂ ਵੀ ਐਡ ਕਰੂੰਗਾ। ਹੁਣ ਇਹ ਆਪਣਾ ਡਰੈਸ ਚੇਂਜ ਕਰਕੇ ਆਏ ਨੇ, ਪ੍ਰੋਗਰਾਮ ਤੇ ਆਏ ਹੋਏ ਸੀ ਇੱਧਰ ਮੀਮਸੇ ਸਾਡੇ ਧੂਰੀ ਨੇੜੇ, ਤੇ ਆਉਂਦੇ ਰਹਿੰਦੇ ਨੇ। ਇਹਨਾਂ ਦੇ ਪਿਤਾ ਜੀ ਵੀ ਪਹਿਲਾਂ ਜੁੜੇ ਹੋਏ ਸੀ ਮੇਰੇ ਫਾਦਰ ਸਾਹਿਬ ਨਾਲ, ਉਹ ਵੀ ਆਈ ਡ੍ਰੌਪ ਵਰਤਦੇ ਨੇ। ਇਹਨਾਂ ਨੇ ਵੀ ਆਈ ਡ੍ਰੌਪ ਪਾਇਆ, ਇਹਨਾਂ ਦੇ ਗਰੁੱਪ ਦੇ ਮੈਂਬਰ ਪਾਉਂਦੇ ਨੇ ਤੇ ਇਹਨਾਂ ਨੂੰ ਫਾਇਦਾ ਹੋਇਆ ਦੁਬਾਰਾ, ਤਾਂ ਕਰਕੇ ਲੈ ਕੇ ਜਾਂਦੇ ਨੇ ਤੇ ਬਹੁਤ ਪਿਆਰ ਵਾਲੇ ਨੇ। ਤੇ ਇਹਨਾਂ ਦਾ ਗਰੁੱਪ ਹੈ ਨੱਚਦੀ ਜਵਾਨੀ, ਇਹ ਮਾਨਸਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ। ਮਲਵਈ ਗਿੱਧੇ ਦਾ ਗਰੁੱਪ ਹੈ ਇਹਨਾਂ ਦਾ, ਮਲਵਈ ਗਿੱਧਾ, ਬਹੁਤ ਸੋਹਣਾ ਪ੍ਰੋਗਰਾਮ ਲਾਉਂਦੇ ਨੇ। ਸੋ ਬਾਕੀ ਇਹ ਐਕਸਪੀਰੀਅੰਸ ਦੱਸਣਗੇ ਆਈ ਡ੍ਰੌਪ ਦਾ, ਕੀ ਇਹਨਾਂ ਨੂੰ ਫਾਇਦਾ ਹੋਇਆ।
ਜਿਹੜੀ ਅੱਖਾਂ ਦੀ ਆਈ ਡ੍ਰੌਪ ਦੀ ਲੈ ਕੇ ਜਾਂਦੀ ਸੀ ਨਾ ਇਹਨਾਂ ਤੋਂ, ਤਾਂ ਇਹਦੇ ਨਾਲ ਨਾ ਅੱਖਾਂ ਬਹੁਤ ਸਾਫ਼ ਰਹਿੰਦੀਆਂ ਅਤੇ ਠੰਡੀਆਂ ਰਹਿੰਦੀਆਂ।
ਠੀਕ।
ਅਤੇ ਮੈਂ ਆਪਦੇ ਗਰੁੱਪ ਦੇ ਮੈਂਬਰਾਂ ਨੂੰ ਵੀ ਰਿਕਮੈਂਡ ਕੀਤਾ ਤਾਂ ਉਹ ਵੀ ਪਾਉਂਦੇ ਆ। ਤਾਂ ਹੁਣ ਸਪੈਸ਼ਲੀ ਸਾਰੇ ਜਾਣੇ ਆਏ ਸੀਗੇ ਅਤੇ ਲੈ ਕੇ ਚੱਲੇ, ਬਹੁਤ ਵਧੀਆ ਰਿਜ਼ਲਟ ਆ। Thank you.
ਠੀਕ ਹੈ, ਤੇ ਇਹਨਾਂ ਨੂੰ ਰਿਜ਼ਲਟ ਬਹੁਤ ਸੋਹਣਾ ਮਿਲਿਆ। ਬਾਕੀ ਮੈਂਬਰ ਗੱਡੀ 'ਚ ਬੈਠੇ ਨੇ, ਹੁਣ ਇਹ ਆਪਣਾ ਚੇਂਜ ਕਰਿਆ ਸੀ। ਮੇਰਾ ਆਉਣਗੇ ਕਦੇ ਡਰੈਸ ਦੇ ਵਿੱਚ ਵੀਡੀਓ ਕਰਾਂਗੇ ਇਹਨਾਂ ਦੀ, ਬਾਕੀ ਵੀਡੀਓ 'ਚ ਫੋਟੋ ਲਾ ਦੂੰਗਾ ਮੈਂ ਇਹਨਾਂ ਦੀਆਂ ਖਿੱਚੀਆਂ ਹੋਈਆਂ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਸੇ ਨੂੰ ਹੋਰ ਫਾਇਦਾ ਹੋ ਸਕੇ। ਫ੍ਰੀ ਦਿੰਦੇ ਹਾਂ ਆਈ ਡ੍ਰੌਪ ਅਸੀਂ, ਆ ਕੇ ਲੈ ਸਕਦੇ ਹੋ। ਸੰਡੇ, ਮੰਡੇ, ਐਤਵਾਰ, ਸੋਮਵਾਰ 11 ਤੋਂ 4 ਵਜੇ ਤੱਕ ਫ੍ਰੀ ਦਿੰਦੇ ਹਾਂ। ਇਹ ਜੜੀ ਬੂਟੀਆਂ ਦਾ ਅਰਕ ਕੱਢ ਕੇ ਅਸੀਂ ਤਿਆਰ ਕਰਦੇ ਹਾਂ, ਪਰੰਪਰਾਗਤ ਸੇਵਾ ਚੱਲ ਰਹੀ ਹੈ ਤੇ ਇਹਨੂੰ ਤੁਸੀਂ ਲਿਜਾ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।